ਤੂੰ ਮਨ ਕਾ ਮੈਂ ਮੰਤੁਮਾ ਹਾਂ ਜਲਦੀ ਲੰਗ ਗਏ ਅਕਲ ਜਨਾਹਿ ਦੁਰਗਮ ਕਾਜ ਜਗਤ ਕੇ ਦੇਖੋ ਸੁਸਮਾਨੋ ਗਏ ਤੁਮਰੇ ਤੇ ਤੇ ਨਾਮ ਦੁਆਰੇ ਤੁਮਰ ਕਵਾਵੈ ਕੋਤਨਾ ਆ ਗਿਆ ਬਿਨ ਪੈਸਾ ਲਈ ਸਭ ਤੋਂ ਸੁਲਾ ਹੈ ਤੁਮਾਰੇ ਸੜਨਾ ਤੁਮ ਰਖ ਕਾ ਹੋਂ ਕੋੜ ਆਪਨ ਤੇ ਜੋਗ ਦੇ ਹੋਂਨਾ ਕੈਂਪ ਲਗਾਈ ਬੱਚੇ ਬਜ਼ੁਰਗ ਅਦੀ ਨਰ ਨਾਰੀ ਕੈਂਪ ਵਿੱਚ ਪੁੱਜੀ ਖਲਕਤ ਸਾਰੀ ਦੂਰੋਂ ਦੂਰੋਂ ਸੰਗਤਾਂ ਆਈਆਂ ਘਰ ਤੋਂ ਹੀ ਲਿਆਈਆਂ ਚਟਾਈਆਂ ਬੱਚਾਂ ਦਾ ਵੀ ਕੈਂਪ ਲਗਾਇਆ ਚੰਗਾ ਜੀਵਨ ਢੰਗ ਸਿਖਾਇਆ ਸਮਾਜ ਆਪ ਦਾ ਸੁਭਾ ਸਵੇਰੇ ਯੋਗਾ ਦੇ ਯੋਗਾ ਦੇ ਸਭ ਨੂੰ ਲਾਭ ਬਥੇਰੇ ਦੱਸੇ ਉਹਨਾਂ ਕਈ ਚੱਜ ਚਾਰ ਰੱਖੋ ਨਿਮਰਤਾ ਪ੍ਰੇਮ ਪ੍ਰੇਮਾਚਾਰ ਯੋਗ ਦੇ ਆਸਨ ਕਈ ਸਿਖਾਈ ਜੀਵਨ ਯੋਗਤਾ ਗੁਰ ਸਮਝਾਈ ਜਿਹੜੇ ਲੋਕੀ ਕਰਦੇ ਯੋਗ ਨੇੜੇ ਕਦੇ ਨਾ ਆਉਂਦੇ ਰੋਗ ਮਨ ਆਤਮਾ ਨੂੰ ਹੁੰਦੇ ਸ਼ੁੱਧ ਵਦੇ ਦਿਮਾਗ ਤੇ ਵੱਦੀ 부ਧ ਇਹ ਵੀ ਯੋਗ ਦਾ ਬੜਾ ਕਮਾਲ ਸੁੰਦਰ ਚੰਬੀ ਸੋਹਣੇ ਵਾਲ ਜੇ ਤਰੀ ਹੀਰਾ ਸਰੀਰ ਬਣਾਉਣਾ ਸਭ ਨੂੰ ਪਉ ਯੋਗ ਬਣਾਉਣਾ ਸਭ ਨੂੰ ਪਉ ਯੋਗ ਅਪਣਾਉਣਾ ਕਰਦੇ ਰਹਿੰਦੇ ਯੋਗ ਨੂੰ ਜਿਹੜੀ ਖੁਸ਼ੀਆਂ ਖੇੜੇ ਉਹਨਾਂ ਦੇ ਜਿਹੜੇ ਰੈਸ਼ਟ ਪੋਸਟ ਸਰੀਰ ਬਣਾਵੇ ਸੁੰਦਰਤਾ ਦੀ ਨਿਖਾਰ ਲਿਆਵੇ ਸੁੰਦਰਤਾ ਦੀ ਨਿਖਾਰ ਲਿਆਵੇ ਸੇਦ ਵਾਸਤੇ ਇਹ ਗੁੰਗਾਰੀ लगे ना कोई रोग बीमारी सेहत वास्ते ये गुणकारी लगे ना कोई रोग बीमारी धन्यवाद दिखावा या का बेकार लगती हैं अगर हो जाए थोड़ा सा वक्त खुद के लिए निकालो स्वास्थ्य खुशहाल जीवन के लिए अपनाए योग मैं आभारी हूँ हमारे कुलभूषण सर और बप्पा मैडम की जो हमें बिना किसी लालच हर रोज पाँच से छह बजे तक जहाँ पर फ्री योगा क्लास लगाते हैं देवियों और सज्जनों हमारे अतिथि लाइन्स क्लब के मेंबर और राष्ट्रीय स्कूल के सभी टीचर और मेरे योग साथियों को मेरा सादर नमस्कार सभी को अंतरराष्ट्रीय योग दिवस की बहुत बहुत बधाई 21 जून का दिन सबसे लंबा दिन होता है और योग भी मनुष्य को दीर्घ देता है ये एक ऐसा दिन है जब योग को अपनाने के लिए सभी लोग एक साथ आ रहे हैं योग की मदद मतलब से हम मन और आत्मा की शांति की ओर ले जा सकते हैं योग आपके सम्मान को बढ़ावा देता है योग एक प्रकार की ऊर्जा है जो साधक को पूरी उम्र बीमारियों से बचाता है योग एक अलग ही विज्ञान है योग दिवस पर भारत ही नहीं बल्कि विश्व में उत्साह के साथ मनाया जाता है योग भारतीय प्राचीन कला से जुड़ा हुआ है और ये भारतीयों के लिए गर्व की बात है ये कला आज देश दुनिया में हर व्यक्ति अपना रहा है और अपने आप को स्वस्थ रख पाने में सक्षम है पैसे के पीछे दौड़ रहा मन है से पीड़ित सबके तन है पैसों के पीछे तोड़ रहा मन है रोगों से पीड़ित सबके तन है योग को तुम अपनाओ क्योंकि स्वास्थ्य ही सबसे बड़ा धन है क्योंकि स्वास्थ्य ही सबसे बड़ा धन है अपने शब्दों को यही विराम देती हुई मैं एक बार फिर सभी योग साधकों और अपनी ओर से कुलभूषण सर और भक्ता मैडम का देह दिल से धन्यवाद करती हूँ और सभी को योग दिवस की बहुत बहुत बधाई देती हूँ और सब सुबह पाँच से छः बजे तक योग क्लास में आने के लिए निमंत्रित करती हूँ नमस्कार पालिया पालिया भी एक बहुत वो एक्सरसाइज है जो भी दो बार बोले मिले। में जो करना चाहिए बढ़ yeah, गया मधुबन खुशबू देता है जो सागर सावन देता है जीना उसका जीना है जो रोग जीवन देता है मधुबन खुशबू दी ਜੋ ਕੇ ਤੁਸੀਂ ਨਹੀਂ ਅਨਾਲ ਸੁਣੋਗੇ ਅੱਜ ਮੈਂ ਤੁਹਾਡੇ ਸਾਹਮਣੇ ਯੋਗਾ ਦਿਵਸ ਜੋ ਕਿ ਹਰ ਸਾਲ 21 ਜੂਨ ਨੂੰ ਵਿਸ਼ਵ ਯੋਗਾ ਦਿਵਸ ਵਜੋਂ ਮਨਾਇਆ ਜਾਂਦਾ ਹੈ ਵਿਸ਼ਵ ਯੋਗਾ ਦਿਵਸ ਪਹਿਲੀ ਵਾਰ 21 ਜੂਨ 2015 ਨੂੰ ਪੂਰੀ ਦੁਨੀਆ ਵਿੱਚ ਮਨਾਇਆ ਗਿਆ ਸੀ ਵਿਸ਼ਵ ਯੋਗਾ ਦਿਵਸ ਨੂੰ ਮਨਾਉਣ ਦਾ ਉਦੇਸ਼ ਪੂਰੀ ਦੁਨੀਆ ਨੂੰ ਯੋਗਾ ਦੇ ਮਹੱਤਵ ਪ੍ਰਤੀ ਜਾਗਰੂਕ ਕਰਨਾ ਹੈ ਇਸ ਦਿਨ ਵਿਸ਼ਵ ਭਰ ਵਿੱਚ ਸਮੂਹਿਕ ਯੋਗਾ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਹਨ ਯੋਗਾ ਸਰੀਰ ਮਨ ਅਤੇ ਰੂਹ ਨੂੰ ਇੱਕ ਸੰਤੁਲਨ ਵਿੱਚ ਲਿਆਉਂਦਾ ਹੈ ਯੋਗਾ ਇੱਕ ਸੰਪੂਰਨ ਕਸਰਤ ਹੈ ਜੋ ਸਰੀਰ ਨੂੰ ਨਿਰੋਗ ਰੱਖਣ ਵਿੱਚ ਸਹਾਇੀ ਹੈ ਯੋਗਾ ਤੰਦਰੁਸਤ ਰਹਿਣ ਦਾ ਸਭ ਤੋਂ ਇਨਸਾਨੀ ਵਧੀਆ ਤਰੀਕਾ ਹੈ ਅੱਜ ਪੂਰੀ ਦੁਨੀਆ ਵਿੱਚ ਯੋਗਾ ਨੂੰ ਮਹੱਤਵ ਦਿੱਤਾ ਜਾਂਦਾ ਹੈ ਯੋਗਾ ਬਾਤ ਦਾ ਬ੍ਰਾਜ਼ੀਲ ਵਿਰਾਸਤ ਹੈ ਮਹਾਰਿਸ਼ੀ ਪਤੰਜਲੀ ਨੂੰ ਯੋਗ ਦਾ ਮੋਢੀ ਮੰਨਿਆ ਜਾਂਦਾ ਹੈ ਜੋ ਕਰਨ ਵਾਲੇ ਵਿਅਕਤੀ ਨੂੰ ਕਦੇ ਵੀ ਮਾਨਸਿਕ ਵਿਕਾਰ ਜਿਵੇਂ ਕਿ ਚਿੰਤਾ ਡਰ ਗੁੱਸਾ ਈਰਖਾ ਆਦਿ ਸਾਹਮਣਾ ਨਹੀਂ ਕਰਨਾ ਪੈਂਦਾ ਯੋਗ ਦੁਨੀਆ ਦੀਆਂ ਕਈ ਕਿਸਮਾਂ ਹਨ ਕਰਮ ਯੋਗ ਭక్తి ਯੋਗ ਗਿਆਨ ਯੋਗ ਰਾਜ ਯੋਗ ਅਤੇ ਹੱਥ ਯੋਗ ਯੋਗਾ ਕਰਨ ਨਾਲ ਸਰੀਰ ਹਰ ਤਰ੍ਹਾਂ ਦਾ ਸਰੀਰਕ ਅਤੇ ਮਾਨਸਿਕ ਬਿਮਾਰੀ ਦੂਰ ਹੋ ਸਕਦੀ ਹੈ। ਯੋਗਾ ਆਪਣੇ ਆਪ ਵਿੱਚ ਇੱਕ ਸੰਪੂਰਨ ਕਸਰਤ ਹੈ ਜੋ ਸਭ ਲਈ ਫਾਇਦੇਮੰਦ ਹੈ। ਅੰਤ ਵਿੱਚ ਸਾਨੂੰ ਸਾਰਿਆਂ ਨੂੰ ਹੀ ਯੋਗ ਦਾ ਅਭਿਆਸ ਕਰਦੇ ਰਹਿਣਾ ਚਾਹੀਦਾ ਹੈ ਤਾਂ ਕਿ ਅਸੀਂ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਰਹਿ ਸਕੀਏ। ਧੰਨਵਾਦ।